ਲਾਈਆਂ ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ ਰੰਗ ਲਾਈਆਂ
ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ,
ਤੇਰੀਆਂ
ਕਮਾਈਆਂ ਸੱਚੇ ਲਾਈਆਂ
ਰੰਗ ਸੱਚੇ ਪਾਤਸ਼ਾਹ
ਤੇਰੀਆਂ ਕਮਾਈਆਂ।
ਤੁਸੀਂ ਤੁਰ ਫਿਰ ਜਗਾਲਿਆ ਸੁੱਤੀਆਂ ਨੂੰ ਜਾਗਾਂ ਲਾਤੀਆਂ ਵਿੱਚ ਇਹਨਾਂ ਪਿੰਜਰਿਆਂ ਦੇ, ਉਦੋਂ ਅਸੀਂ ਕਿਹੜਾ ਕੀਤੀਆਂ ਸੀ ਨੇਕ ਕਮਾਈਆਂ ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ ਰੰਗ ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ ਰੰਗ ਸੱਚੇ ਪਾਤਸ਼ਾਹ ਕਮਾਈਆਂ।
ਲਾਇਆ ਲਾਇਆ ਤੇਰੀਆਂ
ਪਹਿਲਾਂ ਤਾਂ ਚੋਲੇ ਗੁਰੂ ਨਾਨਕ ਸਾਹਿਬ ਦੇ ਤੇਰਾਂ ਤੇਰਾਂ ਕਹਿ ਕੇ ਮੋਤੀ ਖਾਨਾ ਤੋਲ ਕੇ ਵਿਖਾਤਾ ਤੁਸੀਂ ਐਸ ਦੁਨੀਆ ਨੂੰ, ਫੇਰ ਖਾਤਰ ਰਹਿੰਦੀ ਦੁਨੀਆ ਦੇ ਬਖਸ਼ਣ ਨੂੰ ਤੁਸੀਂ ਤੇਰਾਂ ਫੱਗਣ ਦੀਆਂ ਰੋਸ਼ਨੀਆਂ ਪੋਨਿਆਂ ਦੇ ਵਿੱਚ ਲਾਈਆਂ ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ ਰੰਗ ਲਾਈਆਂ ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ ਰੰਗ
ਲਾਇਆ ਸੱਚੇ ਪਾਤਸ਼ਾਹ
ਤੇਰੀਆਂ ਕਮਾਈਆਂ। ਲਾਲਿਆ ਮੇਲਾ ਸੰਗ ਤੇ ਰੋਸ਼ਨੀ ਦਾ ਤੇਰਾ ਫੱਗਣ ਦਾ ਵਿੱਚ ਪੋਨਿਆਂ ਦੇ, ਮੇਲਾ ਭਰ ਗਿਆ ਸੰਗ ਤੇ ਨਾਲ ਠਾਠ ਦੇ, ਖੜ ਕੇ ਵਿੱਚ ਭਰੇ ਮੇਲੇ ਦੇ ਹੋਕਾ ਲਾਤਾ ਪੋਨੇ ਵਾਲੀ ਵੱਡੀ ਸਰਕਾਰ ਨੀ। ਕਹਿੰਦੇ ਸੰਗ ਤੇ ਚਿੱਟਾ ਕਬੂਤਰ ਰਹਿੰਦਾ ਐਸ ਵਿੱਚ ਚਵਾਰੇ ਦੇ, ਜਿਹੜਾ ਵੇਖ ਵੇਖ ਨਬਜ਼ਾਂ ਰੋਗੀਆਂ ਦੀਆਂ ਵਿੱਚੋਂ ਸੱਚਿਆਂ ਖੰਡਾਂ ਦਿਓ ਲਿਆ ਕੇ ਦਿੰਦਾ ਨਾਮ ਦਵਾਈਆਂ ਸੱਚੇ
ਪਾਤਸ਼ਾਹ
ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ ਰੰਗ
ਲਾਇਆ ਸੱਚੇ ਪਾਤਸ਼ਾਹ
ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ ਰੰਗ
ਲਾਇਆ ਸੱਚੇ ਪਾਤਸ਼ਾਹ
ਤੇਰੀਆਂ ਕਮਾਈਆਂ। ਸਭੇ ਰੋਗਾਂ ਦੀ ਦਾਰੂ ਲੈ ਕੇ ਰੱਬ ਪ੍ਰਗਟ ਹੋ ਗਿਆ ਵਿੱਚ ਜਗਰਾਵਾਂ ਪੋਨਿਆਂ ਦੇ। ਜਦੋਂ ਪੋਨਿਆਂ ਦੀਆਂ ਖੱਟੀਆਂ ਲੱਸੀਆਂ ਸੀ
ਨੂਰ ਬਣਾਈਆਂ ਸੱਚੇ ਪਾਤਸ਼ਾਹ
ਤੇਰੀਆਂ ਕਮਾਈਆਂ, ਤੇਰੀਆਂ
ਕਮਾਈਆਂ ਰੰਗ ਲਾਇਆ ਸੱਚੇ ਪਾਤਸ਼ਾਹ
ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ ਰੰਗ
ਲਾਇਆ ਸੱਚੇ ਪਾਤਸ਼ਾਹ
ਤੇਰੀਆਂ ਕਮਾਈਆਂ। ਕੀਤੀ ਸੇਵਾ ਸੰਗ ਤੇ ਗਿੱਲ ਸਰਕਾਰ ਪਣੀਆਂ ਵਾਲੇ ਪਾਤਸ਼ਾਹ ਨੇ ਪੋਨੇ ਵਾਲਿਆਂ ਦੀ। ਮੀਰੀਆਂ ਪੀਰੀਆਂ ਫਕੀਰੀਆਂ ਦਰ ਦਰਵੇਸ਼ੀ ਬਖਸ਼ਾਲੀ ਕੋਲੋਂ ਪੋਨੇ ਵਾਲਿਆਂ ਗੁਰੂਆਂ ਦਿਓ। ਤਾਈਓ ਮਾਤਾ ਜਿੰਦਾ ਦੀਆਂ ਟੁੱਟੀਆਂ ਸੰਡ ਕੇ ਵਖਾਈਆਂ ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ, ਤੇਰੀਆਂ ਰੰਗ ਲਾਈਆਂ ਸੱਚੇ ਪਾਤਸ਼ਾਹ
ਪਾਤਸ਼ਾਹ ਕਮਾਈਆਂ ਤੇਰੀਆਂ ਕਮਾਈਆਂ
ਕਮਾਈਆਂ, ਤੇਰੀਆਂ ਕਮਾਈਆਂ ਰੰਗ
ਲਾਇਆ ਸੱਚੇ ਪਾਤਸ਼ਾਹ
ਤੇਰੀਆਂ ਕਮਾਈਆਂ। ਵੀਰੋ ਪਹਿਲਾਂ ਹੋ ਗਈਆਂ ਲਿਖਤਾਂ ਵਿੱਚ ਵੇਦ ਕੁਰਾਨ ਸ਼ਰੀਫ ਦੇ। ਮਾਂ ਮਹਿੰਦੀ ਅਵਤਾਰ ਜੋੜੀ ਪ੍ਰਗਟ ਹੋ ਗਈ। ਬਦਲ ਕੇ ਚੋਲੇ ਭਗਵਾਨ ਰਾਮਚੰਦਰ ਲక్ష్ਮਣ ਅਵਤਾਰ ਦੇ ਵਿੱਚ ਬੀਬੀ ਵਾਲੇ ਦੇ। ਰੱਬ ਲੈ ਕੇ ਉਤਰੇ ਐ ਬੇਪਰਵਾਹੀਆਂ
ਸੱਚੇ ਪਾਤਸ਼ਾਹ
ਤੇਰੀਆਂ ਕਮਾਈਆਂ, ਤੇਰੀਆਂ
ਕਮਾਈਆਂ ਰੰਗ ਲਾਇਆ ਸੱਚੇ ਪਾਤਸ਼ਾਹ
ਪਾਤਸ਼ਾਹ ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ
ਸੱਚੇ ਪਾਤਸ਼ਾਹ
ਤੇਰੀਆਂ ਕਮਾਈਆਂ। ਵੀਰੋ ਚੋਲਾ ਰਾਮ ਤੇ ਲక్ష్ਮਣ ਦਾ ਪ੍ਰਗਟ ਹੋ ਗਿਆ ਵਿੱਚ ਬੀਬੀ ਵਾਲੇ ਦੇ। ਕੀਤੀਆਂ ਯਾਰ ਨਿਸ਼ਾਨੀਆਂ ਯੁਗ ਤ੍ਰੇਤੇ ਪੰਪਾ ਸਰ ਵਾਲੀਆਂ ਵਿੱਚ ਧਿਆਨਪੁਰੀ ਦੇ। ਬੈਠ ਕੇ ਉੱਤੇ ਰੰਗਲਿਆਂ ਪਲੰਘਾਂ ਤੇ ਨਾਲੇ ਤਾਂ ਗੱਲਾਂ ਦੱਸਦੇ ਤਿੰਨ ਅਰਮਾਂ ਤਿੰਨ ਯੁੱਗਾਂ ਦੀਆਂ। ਕਹਿੰਦੇ ਬਾਬੇ ਜਗਨ ਨੂੰ ਜਗਨਨਾਥ ਜੀ ਬੀਬੀ ਵਾਲੇ ਨਾਲ ਦੀਆਂ ਗਰਜਾਂ ਸਰਿਆ ਕਰਨਗੀਆਂ ਵਿੱਚ ਧਿਆਨ ਵਾਲੀ ਜਗ੍ਹਾ ਦੇ। ਛੱਡਤਾ ਦੁਨਾਲਾ ਨਾਮ ਤੇ ਨੂਰ ਦਾ ਆ ਕੇ ਵਿੱਚ ਖੁਸ਼ੀਆਂ ਦੇ ਧਿਆਨ ਨਗਰ ਨੂੰ ਸੋਹਣੀ ਜੋੜੀ ਵਾਲਿਆਂ ਨੇ। ਗੁਰੂਆਂ ਨੇ ਛੱਡ ਤੀਆਂ ਬੇਪਰਵਾਹੀਆਂ ਕਮਾਈਆਂ ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ
ਪਾਤਸ਼ਾਹ ਕਮਾਈਆਂ ਰੰਗ ਲਾਇਆ
ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ
ਕਮਾਈਆਂ ਰੰਗ ਲਾਇਆ
ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ। ਕਰਕੇ ਵਾਦਾ ਤੀਜੇ ਦਿਨ ਦੇ ਮਿਲਣੇ ਦਾ, ਸੁੱਤੀਆਂ ਛੱਡ ਕੇ ਉੱਠ ਗਏ ਸੋ ਸਤਿਗੁਰ ਜੀ ਵਿੱਚ ਵਣੋ ਵਾਸਾਂ ਦੇ। ਤਿੰਨ ਯੁੱਗ ਦੀ ਬਜਾਏ ਸਤਿਗੁਰ ਜੀ ਤਿੰਨ ਯੁੱਗ ਬੀਤ ਗਏ, ਹੁਣ ਸੋਡੀਆਂ ਪੈੜਾਂ ਵਿੱਚੋਂ ਦੀਨ ਗਾੜਾਂ ਦਿਓ ਤੇ ਆਈਆਂ ਪਾਤਸ਼ਾਹ ਤੇਰੀਆਂ ਕਮਾਈਆਂ, ਤੇਰੀਆਂ ਰੰਗ ਲਾਈਆਂ ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ ਰੰਗ
ਸੱਚੇ ਕਮਾਈਆਂ ਲਾਇਆ ਸੱਚੇ ਪਾਤਸ਼ਾਹ ਤੇਰੀਆਂ ਕਮਾਈਆਂ।
ਸੋਹਣੀ।